ਸ਼ਹਿਰ ਬਟਾਲਾ ਕਾਹਨੂੰਵਾਨ ਰੋਡ ਤੇ ਸਥਿਤ ਗੁਰਦੁਆਰਾ ਸਿੰਘ ਸਭਾ ਵਿਖੇ ਇੱਕ ਵੱਡੀ ਮਨਮੱਤ ਹੋ ਰਹੀ ਸੀ। ਸੁੱਖ ਆਸਣ ਕਮਰੇ ਵਿੱਚ ਇੱਕ ਵੱਖਰਾ ਪਲੰਘ ਲਗਾਇਆ ਸੀ। ਦੱਸਿਆ ਜਾਂਦਾ ਹੈ ਕਿ ਇੱਥੇ ਕੋਈ ਸੇਵਾਦਾਰ ਰਿਹਾ ਕਰਦਾ ਸੀ, ਜਿਸ ਦੀ ਮੌਤ ਹੋ ਗਈ। ਉਸ ਦੀ ਯਾਦ ਵਿੱਚ ਸੁੱਖ ਆਸਣ ਕਮਰੇ ਵਿੱਚ ਪਲੰਘ ਲਗਾਇਆ ਗਿਆ, ਜਿਸ ਦੇ ਥੱਲੇ ਖੜਾਵਾਂ ਦਾ ਜੋੜਾ ਵੀ ਰੱਖਿਆ ਹੋਇਆ ਸੀ। ਅੱਜ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਪ੍ਰਬੰਧਕਾਂ ਨਾਲ ਬੈਠ ਕੇ ਗੱਲਬਾਤ ਕੀਤੀ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਸਤਿਕਾਰਯੋਗ ਸਤਿਕਾਰ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਨ, ਜੋ ਸੱਚਖੰਡ ਵਿਖੇ ਇੱਕ ਪਲੰਘ ਲੱਗਾ ਸੀ ਕਾਫੀ ਸਮੇਂ ਤੋਂ। ਅਕਾਲ ਤਖਤ ਦੇ ਹੁਕਮਾਂ ਅਨੁਸਾਰ ਜੋ ਇਸ ਇਸ ਵੇਲੇ ਉਹ ਸਹੀ ਨਹੀਂ ਸੀ, ਉਹਨਾਂ ਨੇ ਚੁੱਕ ਕੇ ਉਸ ਨੂੰ ਬਾਹਰ ਕਰ ਦਿੱਤਾ ਹੈ। ਅੱਗੇ ਤੋਂ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਡੀ ਕਮੇਟੀ ਵੀ ਗੁਰੂ ਮਰਯਾਦਾ ਅਨੁਸਾਰ ਜਿਹੜਾ ਵੀ ਕਾਰੋਬਾਰ ਹੋਵੇ ਉਹ ਕਰਨਾ ਚਾਹੀਦਾ ਹੈ। ਨਾਲੇ ਉਹਨਾਂ ਬੇਨਤੀ ਕੀਤੀ ਜੋ ਪੱਖੇ ਪਲਾਸਟਿਕ ਦੇ ਢਾਬਿਆਂ ਦੇ ਪਿਛਲੇ ਪਾਸੇ ਜਾਂ ਸੱਚਖੰਡ ਵਿੱਚ ਲੱਗਾ ਹੈ, ਉਹ ਵੀ ਉਹਨਾਂ ਉਤਾਰ ਦਿੱਤੇ ਹਨ, ਤਾਂ ਕਿ ਅੱਗੇ ਤੋਂ ਜੋ ਜਿਹੜੇ ਘਟਨਾਵਾਂ ਵਾਪਰਦੀਆਂ ਨੇ ਉਹ ਪੱਖਿਆਂ ਕਰਕੇ ਵਾਪਰਦੀਆਂ ਨੇ। ਜਿਹੜੇ ਪਲਾਸਟਿਕ ਪੱਖੇ ਪਿਘਲ ਜਾਂਦੇ ਨੇ, ਅੱਗ ਲੱਗ ਜਾਂਦੀ ਹੈ। ਤੋ ਅਸੀਂ ਜੋ ਉਹਨਾਂ ਨੇ ਸਾਨੂੰ ਹੁਕਮ ਕੀਤਾ ਹੈ, ਆਪਾਂ ਉਹਦੇ ਤੇ ਪੂਰੇ ਫੁੱਲ ਚੜਾਵਾਂਗੇ। ਉਹ ਜੋ ਮਰਜ਼ਾਦਾ ਅਨੁਸਾਰ ਜੋ ਸਾਨੂੰ ਦੱਸਿਆ ਕਰਨਗੇ, ਆਪਾਂ ਉਹਦੇ ਉੱਤੇ ਚੱਲਣ ਦੀ ਕਿਰਪਾ। ਸ੍ਰੀ ਅਕਾਲ ਤਖਤ ਸਾਹਿਬ ਹੁਕਮ ਜਾਰੀ ਹੋਏ ਹਨ। ਅੱਜ ਸਾਨੂੰ ਉਹਨਾਂ ਨੇ ਕਿਤੇ ਜਾਣੂ ਕਰਾਇਆ ਹੈ, ਉਹਦੇ ਮੁਤਾਬਿਕ ਸਾਰੀ ਕਾਰਵਾਈ ਕੀਤੀ ਗਈ ਹੈ। ਉਹਨਾਂ ਪਲੰਘਾਂ ਸਾਰੇ ਬਾਹਰ ਕੱਢ ਦਿੱਤਾ ਹੈ। ਕੋਈ ਵੀ ਕਾਰਵਾਈ ਇਹੋ ਜਿਹੀ ਉਹ ਨਹੀਂ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਜਿਸਟਰਡ ਕਾਹਨੂੰਵਾਨ ਰੋਡ ਸ਼ਾਸਤਰੀ ਨਗਰ ਬਟਾਲਾ ਵਿਖੇ ਜੋ ਕਿ ਸੰਗਤ ਵੱਲੋਂ ਸ਼ਿਕਾਇਤ ਪੁੱਜੀ ਸੀ ਕਿ ਸੱਚਖੰਡ ਵਿੱਚ ਕਿਸੇ ਦੀ ਯਾਦ ਵਿੱਚ ਛੋਟਾ ਜਿਹਾ ਪਲੰਘ, ਉੱਪਰ ਸਿਰਹਾਣਾ, ਥੱਲੇ ਖੜਾਵਾਂ ਰੱਖੀਆਂ ਹੋਈਆਂ ਨੇ। ਅੱਜ ਆਣ ਕੇ ਇੱਥੇ ਅਸੀਂ ਦੇਖਿਆ ਤੇ ਪ੍ਰਬੰਧਕਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਔਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਮਰਿਆਦਾ ਤੋਂ ਜਾਣੂ ਕਰਵਾਇਆ। ਪ੍ਰਬੰਧਕਾਂ ਨੇ ਮੰਨਿਆ ਕਿ ਇਹ ਇੱਥੇ ਨਹੀਂ ਹੋਣਾ ਚਾਹੀਦਾ ਤੇ ਉਹ ਜਿਹੜਾ ਹੈ ਪਲੰਘ ਖੜਾਵਾਂ ਉਹ ਉੱਥੋਂ ਸੱਚਖੰਡ ਵਿੱਚੋਂ ਚੁੱਕ ਦਿੱਤੀਆਂ ਗਈਆਂ। ਬਾਕੀ ਦਰਬਾਰ ਦੇ ਵਿੱਚ ਪਲਾਸਟਿਕ ਦੇ ਪੱਖੇ ਲੱਗੇ ਹੋਏ ਸੀ, ਉਹ ਵੀ ਉਤਾਰ ਦਿੱਤੇ ਗਏ ਆ। ਅੱਗੇ ਤੋਂ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਆ ਕਿ ਇੱਦਾਂ ਦੇ ਪੱਖੇ ਜਿਹੜੇ ਆ ਉਹ ਗੁਰੂ ਘਰਾਂ ਵਿੱਚ ਨਾ ਲਾਏ ਜਾਣ, ਕਿਉਂਕਿ ਕਈ ਵਾਰ ਇੱਦਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਇਹਨਾਂ ਦੁਆਰਾ ਵਾਪਰ ਜਾਂਦੀਆਂ ਨੇ। ਉਹਨਾਂ ਦੇ ਮੱਦੇਨਜ਼ਰ ਜਿਹੜੇ ਆ ਇਸ ਤਰ੍ਹਾਂ ਦੇ ਪੱਖੇ ਜਿਹੜੇ ਉਹ ਨਾ ਲਾਏ ਜਾਣ। ਬਾਕੀ ਗੁਰੂ ਘਰਾਂ ਵਿੱਚ ਕੁਰਸੀਆਂ, ਸੈਟੀਆਂ ਆਦਿ ਜਿਹੜੀਆਂ ਉਹ ਨਾ ਨਾ ਲਾਈਆਂ ਜਾਣ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਆ।
ਕਿ ਇਹ ਸੈਟੀਆਂ ਜਾਂ ਕੁਰਸੀਆਂ ਗੁਰਦੁਆਰੇ ਦਰਬਾਰ ਤੋਂ ਬਾਅਦ ਬਾਹਰ ਜਿਹੜੀਆਂ ਉਹ ਰੱਖੀਆਂ ਜਾ ਸਕਦੀਆਂ, ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹਨੂੰ ਕਰਨ ਤੇ ਮਰਿਆਦਾ ਅਨੁਸਾਰ ਸੇਵਾ ਸੰਭਾਲ ਵੱਲ ਧਿਆਨ ਦੇਣ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਉਹ ਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।